ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਕ੍ਰਾਈਮ ਸਟੋਰੀ ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਸੱਚੀ ਸਟੋਰੀ ਹੈ, ਇਹ ਉੱਤਰ ਪ੍ਰਦੇਸ਼ ਦੇ ਮੇਰਠ ਦੀ ਹੈ। ਕੀ ਹੋਇਆ ਦੋਸਤੋ, ਸੁਹੇਲ ਕਲੋਨੀ ਦੇ ਵਿੱਚ ਪੰਜ ਜਣਿਆਂ ਦਾ ਮਰਡਰ ਹੋ ਜਾਂਦਾ, ਪਰ ਕਿਸੇ ਨੂੰ ਭਿਣਕ ਤੱਕ ਨਹੀਂ ਲੱਗਦੀ। ਘਰ ਦੇ ਵਿੱਚ ਤਿੰਨ ਬੱਚੇ ਅਤੇ ਉਸਦੇ ਮਾਤਾ-ਪਿਤਾ ਮੌਜੂਦ ਸਨ। ਕਾਤਲ ਨੇ ਬੜੇ ਹੀ ਸ਼ਾਤਰ ਦਿਮਾਗ ਦੇ ਨਾਲ ਪੰਜ ਜਣਿਆਂ ਦਾ ਕਤਲ ਕੀਤਾ ਅਤੇ ਪੰਜਾਂ ਦੀਆਂ ਲਾਸ਼ਾਂ ਨੂੰ ਘਰ ਦੇ ਵਿੱਚ ਹੀ ਸੁੱਟ ਕੇ ਚਲਾ ਗਿਆ। ਦੋ ਲਾਸ਼ਾਂ ਬੈੱਡ ਦੇ ਉੱਤੇ ਸੁੱਟ ਦਿੱਤੀਆਂ, ਜਿਹਦੇ ਵਿੱਚ ਕਿ ਮੋਇਨ ਅਤੇ ਆਸਮਾ ਦੀ ਲਾਸ਼ ਸੀ ਅਤੇ ਤਿੰਨ ਲਾਸ਼ਾਂ ਬੱਚਿਆਂ ਦੀਆਂ ਸੀ, ਜੋ ਕਿ ਬੈੱਡ ਦੇ ਵਿੱਚ ਉਸਨੇ ਬੰਦ ਕਰ ਦਿੱਤੀਆਂ ਸੀ। ਸਭ ਤੋਂ ਛੋਟੀ ਬੱਚੀ ਜੋ ਕਿ ਇੱਕ ਸਾਲ ਦੀ ਸੀ, ਉਹਦੀ ਲਾਸ਼ ਨੂੰ ਉਸਨੇ ਬੋਰੀ ਦੇ ਵਿੱਚ ਬੰਨ੍ਹ ਕੇ ਬੈੱਡ ਦੇ ਵਿੱਚ ਰੱਖ ਦਿੱਤਾ ਸੀ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ। ਉਸ ਤੋਂ ਬਾਅਦ ਕਾਤਲ ਬੜੇ ਹੀ ਸ਼ਾਤਰ ਤਰੀਕੇ ਦੇ ਨਾਲ ਘਰ ਨੂੰ ਲੌਕ ਲਗਾ ਕੇ ਉੱਥੋਂ ਫਰਾਰ ਹੋ ਜਾਂਦਾ। ਇਹ ਜਿਹੜੀ ਘਟਨਾ ਗੀ ਬੁੱਧਵਾਰ ਤੋਂ ਪਹਿਲਾਂ ਘਟਦੀ ਆ ਅਤੇ ਵੀਰਵਾਰ ਵਾਲੇ ਦਿਨ ਜਦੋਂ ਮੋਇਨ ਦਾ ਭਰਾ ਸਲੀਮ ਉਸ ਨੂੰ ਮਿਲਣ ਵਾਸਤੇ ਘਰ ਆਉਂਦਾ ਤਾਂ ਉਹ ਦੇਖਦਾ ਕਿ ਘਰ ਦਾ ਦਰਵਾਜ਼ਾ ਲੱਗਿਆ ਹੋਇਆ ਅਤੇ ਉਹ ਦਰਵਾਜ਼ਾ ਖੜਕਾ ਕੇ ਆਂਢ ਗੁਆਂਢ ਨੂੰ ਵੀ ਪੁੱਛਦਾ, ਪਰ ਉਹਨਾਂ ਦੇ ਆਂਢੀ ਗੁਆਂਢੀਆਂ ਤੋਂ ਪਤਾ ਲੱਗਦਾ ਹੈ ਕਿ ਇਹ ਸਾਰਾ ਟੱਬਰ ਬੁੱਧਵਾਰ ਤੋਂ ਅਸੀਂ ਨਹੀਂ ਦੇਖਿਆ। ਪਰ ਉਸ ਤੋਂ ਬਾਅਦ ਮੋਇਨ ਦਾ ਭਰਾ ਦਰਵਾਜ਼ਾ ਤੋੜ ਕੇ ਅੰਦਰ ਦਾਖਲ ਹੁੰਦਾ ਤਾਂ ਦੋਸਤੋ ਉਸਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਪੰਜਾਂ ਜੀਆਂ ਦੀਆਂ ਲਾਸ਼ਾਂ ਬੈੱਡ 'ਤੇ ਬੈੱਡ ਦੇ ਵਿੱਚ ਪਈਆਂ ਹੁੰਦੀਆਂ ਨੇ। ਕੁਝ ਲਾਸ਼ਾਂ ਬੈੱਡ ਉੱਤੇ ਅਤੇ ਕੁਝ ਲਾਸ਼ਾਂ ਬੈੱਡ ਦੇ ਵਿੱਚ ਪਈਆਂ ਹੁੰਦੀਆਂ ਨੇ। ਉਸ ਤੋਂ ਬਾਅਦ ਸਲੀਮ ਪੁਲਿਸ ਨੂੰ ਫੋਨ ਕਰਦਾ ਅਤੇ ਪੁਲਿਸ ਟੀਮ ਆਪਣੀ ਪੂਰੀ ਟੀਮ ਨੂੰ ਲੈ ਕੇ ਪਹੁੰਚਦੀ ਹੈ ਅਤੇ ਪੁਲਿਸ ਜਾਂਚ ਦੇ ਵਿੱਚ ਜੁਟ ਜਾਂਦੀ ਹੈ। ਪੁਲਿਸ ਸੀ ਸੀ ਟੀ ਵੀ ਕੈਮਰੇ ਵੀ ਫਰੋਲਦੀ ਹੈ, ਪਰ ਜਿਹੜਾ ਦੋਸ਼ੀ ਹੈ ਉਹਦਾ ਕਿਤੇ ਵੀ ਕੋਈ ਸੁਰਾਗ ਨਹੀਂ ਮਿਲਦਾ, ਕਿਉਂਕਿ ਪੁਲਿਸ ਨੇ ਅੰਦਾਜ਼ਾ ਲਾਇਆ ਸੀ ਵੀ ਹੋ ਸਕਦਾ ਇਹ ਲੁੱਟ ਖੋਹ ਦੀ ਕੋਈ ਵਾਰਦਾਤ ਹੋਵੇ, ਕਿਉਂਕਿ ਘਰ ਦਾ ਜਿਹੜਾ ਸਾਰਾ ਸਮਾਨ ਸੀ ਉਹ ਖਿਲਰਿਆ ਹੋਇਆ ਸੀ, ਵੀ ਹੋ ਸਕਦਾ ਕੋਈ ਲੁੱਟ ਦੇ ਇਰਾਦੇ ਦੇ ਨਾਲ ਘਰ ਦੇ ਵਿੱਚ ਦਾਖਲ ਹੋਇਆ ਹੋਵੇ।
ਅਤੇ ਉਸ ਤੋਂ ਬਾਅਦ ਉਹ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਿਆ ਹੋਵੇ। ਪਰ ਪੁਲਿਸ ਆ ਜਿਹੜੀ ਜਾਂਚ ਕਰ ਰਹੀ ਹੈ। ਮੋਇਨ ਇੱਕ ਮਕੈਨਿਕ ਦਾ ਕੰਮ ਕਰਦਾ ਸੀ, ਜਿਸ ਦਾ ਕਿਸੇ ਨਾਲ ਕੋਈ ਲੜਾਈ ਝਗੜਾ ਵੀ ਹਾਲੇ ਤੱਕ ਸਾਹਮਣੇ ਨਹੀਂ ਆਇਆ। ਪਰ ਪੁਲਿਸ ਨੂੰ ਇਸ ਵੱਡੀ ਵਾਰਦਾਤ ਨੇ ਸੋਚਾਂ ਦੇ ਵਿੱਚ ਪਾ ਦਿੱਤਾ ਅਤੇ ਜਿਹੜੇ ਇਲਾਕੇ ਦੇ ਲੋਕ ਨੇ ਉਹ ਵੀ ਡਰੇ ਹੋਏ ਨੇ, ਕਿਉਂਕਿ ਇੱਕ ਘਰ ਦੇ ਪੰਜ ਜੀਆਂ ਦਾ ਕਤਲ ਹੋਣਾ ਕੋਈ ਛੋਟੀ ਮੋਟੀ ਵਾਰਦਾਤ ਨਹੀਂ ਹੈਗੀ। ਸੋ ਦੋਸਤੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਨਵੀਂ ਕ੍ਰਾਈਮ ਸਟੋਰੀ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।